ਇਹ ਕੱਲੀ ਕੱਲੀ ਇੱਟ ਦੇ ਵਿੱਚ ਸਿੱਖਾਂ ਦੇ, ਸਾਡੇ ਪੁਰਖਿਆਂ ਦਾ ਖੂਨ ਸਿਰ ਲੱਗਿਆ। ਸਿੱਖ ਹੋਣ ਦੇ ਨਾਤੇ ਮੈਂ ਇੱਕ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਪੁੱਛਣਾ ਚਾਹੁੰਦਾ ਕਿ ਹਰਨਾਮ ਸਿੰਘ ਧੁੰਮਾ ਜੀ, ਕੀ ਅਗਰ ਤੁਸੀਂ ਪੰਜਾਬ ਇਸ ਸਾਡੇ ਜਿੱਥੋਂ ਤੁਸੀਂ ਸ਼੍ਰੋਮਣੀ ਕਮੇਟੀ ਸਾਡੀ ਟਕਸਾਲ ਸ਼੍ਰੋਮਣੀ ਅਕਾਲੀ ਇੱਕੋ ਸਿੱਕੋ ਦੇ ਜਿਹੜੇ ਪਹਿਲੂ ਨੇ ਟਕਸਾਲ ਵੀ, ਕੀ ਤੁਸੀਂ ਇੱਥੇ ਭਰਾ ਮਾਰੂ ਜੰਗ ਕਰਕੇ ਤੁਸੀਂ ਇੱਥੇ ਮਸਲੇ ਹੱਲ ਕਰਾਉਣੇ ਚਾਹੁੰਦੇ ਹੋ 42 ਮੈਂਬਰ ਲੈ ਕੇ, ਜਾਂ ਤੁਹਾਨੂੰ ਦਿੱਲੀ ਦੇ ਵਿੱਚ ਜਾ ਕੇ ਨਰਿੰਦਰ ਮੋਦੀ ਨਾਲ ਟੱਕਰ ਲੈਣੀ ਚਾਹੀਦੀ ਹੈ? ਸਾਡੇ ਜਿਹੜੇ ਭਰਾ ਬੈਠੇ ਆ, ਅੰਮ੍ਰਿਤਪਾਲ ਦੇ ਸਾਥੀ ਬੈਠੇ ਨੇ, ਕੀ ਕਦੇ ਉਹਨਾਂ ਦੇ ਹੱਕ 'ਚ, ਹਕੂਕ 'ਚ, ਕੇਂਦਰ ਦੇ ਖਿਲਾਫ ਇਹਨਾਂ ਨੇ ਕੋਈ ਆਵਾਜ਼ ਬੁਲੰਦ ਕੀਤੀ ਆ? ਨਹੀਂ ਕੀਤੀ। ਆਮ ਆਦਮੀ ਪਾਰਟੀ ਨਿੱਤ ਖਾਲਿਸਤਾਨੀ ਕਹਿ ਕੇ ਨੌਜਵਾਨ ਮੁੰਡਿਆਂ ਦੇ ਐਨਕਾਊਂਟਰ ਕਰ ਰਹੀ ਹੈ, ਕੀ ਉਹਨਾਂ ਦੇ ਖਿਲਾਫ ਕੋਈ ਆਵਾਜ਼ ਬੁਲੰਦ ਕੀਤੀ ਆ? ਨਹੀਂ ਕੀਤੀ।
ਸਿੱਖ ਇਤਿਹਾਸ ਬਹੁਤ ਸ਼ਾਨਾਮਤ ਇਤਿਹਾਸ ਹੈ, ਜਿਸ ਨੂੰ ਲੈ ਕੇ ਹਰ ਇੱਕ ਵਿਅਕਤੀ ਜਿਹੜਾ ਹੈ ਸਿੱਖ ਕੌਮ ਦੇ ਅੱਗੇ ਸਿਰ ਝੁਕਾਉਂਦਾ ਹੋਇਆ ਨਜ਼ਰ ਆਉਂਦਾ ਹੈ। ਜੇਕਰ ਗੱਲ ਕੀਤੀ ਜਾਵੇ ਸਿੱਖ ਕੌਮ ਦੀ ਤਾਂ ਜੂਨ 1984 ਨੂੰ ਕੋਈ ਵੀ ਵਿਅਕਤੀ ਨਹੀਂ ਭੁੱਲ ਸਕਦਾ। ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੂਨ 1984 ਦੇ ਵਿੱਚ ਜੋ ਘੱਲੂਘਾਰਾ ਹੋਇਆ ਸੀ, ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਉਸ ਦੇ ਵੇਲੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਲੱਗੀਆਂ ਗੋਲੀਆਂ ਨੂੰ ਜਿਹੜਾ ਹੈ ਉਹ ਪ੍ਰੀਜ਼ਰਵ ਕੀਤਾ ਗਿਆ। ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾਵਾਂਗੇ ਤੇਜਾ ਸਿੰਘ ਸਮੁੰਦਰੀ ਹਾਲ ਦੀਆਂ। ਇਹ ਉਹ ਸਮੁੰਦਰੀ ਹਾਲ ਹੈ ਜਿੱਥੇ ਸ਼੍ਰੋਮਣੀ ਕਮੇਟੀ ਵੱਲੋਂ ਆਪਣਾ ਬਜਟ ਜਿਹੜਾ ਹੈ ਉਹ ਪਾਸ ਕੀਤਾ ਜਾਂਦਾ ਹੈ ਅਤੇ ਨਾਲ ਹੀ ਇਸ ਜਗ੍ਹਾ ਤੇ ਬੈਠ ਕੇ ਮਿਨੀ ਪਾਰਲੀਮੈਂਟ ਜਿਹੜੀ ਹੈ ਉਹ ਸਿੱਖਾਂ ਦੀ ਚੱਲਦੀ ਹੋਈ ਨਜ਼ਰ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਉੱਤੇ ਤੇਜਾ ਸਿੰਘ ਸਮੁੰਦਰੀ ਹਾਲ ਲਿਖਿਆ ਹੋਇਆ ਹੈ ਤੇ ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁੱਖ ਦਫ਼ਤਰ ਜਿਹੜਾ ਹੈ ਉਹ ਵੀ ਲਿਖਿਆ ਗਿਆ ਹੈ। ਲੇਕਿਨ ਕਿਤੇ ਨਾ ਕਿਤੇ ਜੋ ਸ਼੍ਰੋਮਣੀ ਕਮੇਟੀ ਹੈ, ਸ਼੍ਰੋਮਣੀ ਕਮੇਟੀ ਵੱਲੋਂ ਅਕਸਰ ਹੀ ਆਪਣੀਆਂ ਜਿਹੜੀਆਂ ਸ਼ਾਨਾਮਤੀ ਇਤਿਹਾਸ ਹੈ ਉਸ ਨੂੰ ਪ੍ਰੀਜ਼ਰਵ ਕਰਨ ਦੀ ਹਮੇਸ਼ਾ ਹੀ ਕੋਸ਼ਿਸ਼ ਕੀਤੀ ਜਾਂਦੀ ਹੈ। ਲੇਕਿਨ ਇਸ ਜਗ੍ਹਾ ਦੀ ਗੱਲ ਕੀਤੀ ਜਾਵੇ ਤਾਂ 1984 ਦੇ ਦੌਰਾਨ ਬਹੁਤ ਸਾਰੀਆਂ ਗੋਲੀਆਂ ਜਿੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਚੱਲੀਆਂ ਸਨ, ਉੱਥੇ ਹੀ ਇਸ ਜਗ੍ਹਾ ਦੇ ਉੱਤੇ ਵੀ ਜਿਹੜੀਆਂ ਸੀਗੀਆਂ ਗੋਲੀਆਂ ਦੇ ਨਿਸ਼ਾਨ ਦੇਖਣ ਨੂੰ ਮਿਲ ਰਹੇ ਸਨ। ਕਿਤੇ ਨਾ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਹੀ ਜੋ ਇਸ ਨਿਸ਼ਾਨ ਨੇ ਇਹਨਾਂ ਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਜੇਕਰ ਦੇਖਿਆ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੰਗਲਿਸ਼ ਵਿੱਚ ਵੀ ਲਿਖਿਆ ਹੈ ਸ਼੍ਰੋਮਣੀ ਗੁਰਦੁਆਰਾ ਆਫਿਸ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਉਸ ਉੱਤੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਬੁਲਟ ਦੇ 9 ਜਿਹੜੇ ਨੇ ਉਹ ਨੰਬਰ ਵੀ ਲਿਖੇ ਗਏ ਨੇ, ਜਿਸ ਤਰ੍ਹਾਂ 56 ਨੰਬਰ ਲਿਖਿਆ ਗਿਆ, 57 ਨੰਬਰ ਲਿਖਿਆ ਗਿਆ ਹੈ। ਤੇ ਜੇਕਰ ਥੋੜ੍ਹਾ ਜਿਹਾ ਰਾਈਟ ਸਾਈਡ ਤੇ ਮੇਰੇ ਵੇਖਿਆ ਜਾਵੇ ਤਾਂ ਉਸ ਜਗ੍ਹਾ ਤੇ 64 ਨੰਬਰ, ਜਿੱਥੇ ਤੇਜਾ ਸਿੰਘ ਸਮੁੰਦਰੀ ਹਾਲ ਲਿਖਿਆ ਗਿਆ ਉੱਥੇ 82 ਨੰਬਰ, ਔਰ ਬਹੁਤ ਸਾਰੀਆਂ ਗੋਲੀਆਂ ਜਿਹੜੀਆਂ ਸਨ ਇਸ ਜਗ੍ਹਾ ਤੇ ਆ ਕੇ ਲੱਗੀਆਂ ਸਨ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਦੋਂ ਇਸ ਨੂੰ ਵਾਈਟ ਵਾਸ਼ ਕਰਵਾਇਆ ਗਿਆ ਤਾਂ ਇਹਨਾਂ ਦੀਆਂ ਗੋਲੀਆਂ ਦੇ ਨਿਸ਼ਾਨਾਂ ਨੂੰ ਜਿਹੜਾ ਸੀਗਾ ਉਹ ਬਚਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਗਈ। ਜੇਕਰ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਸ਼੍ਰੋਮਣੀ ਕਮੇਟੀ ਬੇਸ਼ੱਕ ਮਿਰਲੀ ਪਾਰਲੀਮੈਂਟ ਜਿਹੜੀ ਹੈ ਚੱਲਦੀ ਹੋਈ ਨਜ਼ਰ ਆਉਂਦੀ ਹੈ ਤੇ ਜਿਹੜੇ ਨਿਸ਼ਾਨ ਨੇ ਉਹਨਾਂ ਨੂੰ ਵੀ ਜਿਹੜਾ ਹੈ ਪ੍ਰੀਜ਼ਰਵ ਜਿਹੜਾ ਹੈ ਉਹ ਜ਼ਰੂਰ ਕੀਤਾ ਗਿਆ ਹੈ। ਜੇਕਰ ਇਸ ਜਗ੍ਹਾ ਤੇ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਜਿਹੜੇ ਨਿਸ਼ਾਨ ਤੁਹਾਨੂੰ ਨਜ਼ਰ ਆਉਂਦੇ ਹੋਣਗੇ। ਜਦੋਂ ਤੁਸੀਂ ਇਸ ਜਗ੍ਹਾ ਤੇ ਪਹੁੰਚਦੇ ਹੋ ਤਾਂ ਤੁਸੀਂ ਬਹੁਤ ਸਾਰੇ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਜਿਹੜੇ ਨਿਸ਼ਾਨ ਨੇ ਉਹਨਾਂ ਨੂੰ ਕੀਤੀ ਗਈ ਹੈ। ਜੇਕਰ ਉੱਪਰ ਵਾਲੇ ਪਾਸੇ ਨੂੰ ਕੈਮਰਾ ਲੈ ਕੇ ਜਾਇਆ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਗੋਲੀਆਂ ਦੇ ਨਿਸ਼ਾਨ ਇੱਥੇ ਸਨ ਅਤੇ ਇਹਨਾਂ ਨਿਸ਼ਾਨਾਂ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਕਿ ਇਸ ਨੂੰ ਜੋ ਹੈ ਬਚਾਇਆ ਜਾ ਸਕੇ ਤਾਂ ਜੋ ਕਿ ਇੱਕ ਜੋ ਇਤਿਹਾਸ ਹੈ ਉਸ ਨੂੰ ਬਚਾਇਆ ਜਾ ਸਕੇ। ਹਾਲਾਂਕਿ ਜਦੋਂ ਫੌਜੀ ਹਕੂਮਤ ਵੱਲੋਂ ਜਦੋਂ ਹਮਲਾ ਕੀਤਾ ਗਿਆ ਸੀ, ਉਸ ਵੇਲੇ ਵੀ ਬਹੁਤ ਸਾਰੀਆਂ ਗੋਲੀਆਂ ਦੇ ਨਿਸ਼ਾਨ ਜਿਹੜੇ ਸੀਗੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੀ ਵੇਖਣ ਨੂੰ ਮਿਲਦੀਆਂ ਸਨ, ਲੇਕਿਨ ਇੱਥੇ ਵੀ ਜਿਹੜੀਆਂ ਨੇ ਗੋਲੀਆਂ ਦੇ ਸਾਈਨ ਜਿਹੜੇ ਨੇ ਉਹ ਵੀ ਵੇਖਣ ਨੂੰ ਮਿਲਦੇ ਨੇ। ਲੇਕਿਨ ਜਦੋਂ ਅਵਤਾਰ ਸਿੰਘ ਮੱਕੜ ਜਿਹੜੇ ਸਨ ਉਹ ਇੱਥੇ ਮੌਜੂਦ ਸਨ ਤੇ ਉਸ ਵੇਲੇ ਜਿਹੜਾ ਸੀਗਾ ਉਹ ਜ਼ਰੂਰ ਇਸ ਜਗ੍ਹਾ ਦੇ ਉੱਤੇ ਨਜ਼ਰ ਆਉਂਦਾ ਰਿਹਾ ਹੈ। ਸਾਡੇ ਨਾਲ ਸਿੰਘ ਸਾਹਿਬ ਨੇ ਨਾਲ ਗੱਲਬਾਤ ਕਰ ਲੈਂਦੇ ਹਾਂ। ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸ਼੍ਰੋਮਣੀ ਕਮੇਟੀ ਹਮੇਸ਼ਾ ਹੀ ਬੜੀ ਸ਼ਾਨਾਮਤੀ ਇਤਿਹਾਸ ਰੱਖਦੀ ਰਹੀ ਹੈ।
ਵਾਹਿਗੁਰੂ ਫਤਿਹ। ਹਾਂਜੀ।
ਇਸ ਜਗ੍ਹਾ ਤੇ ਮੌਜੂਦ ਆ ਤੇਜਾ ਸਿੰਘ ਸਮੁੰਦਰੀ ਹਾਲ ਤੇ ਤੁਸੀਂ ਵੀ ਵੇਖ ਰਹੇ ਸੀ, ਗੋਲੀਆਂ ਦੇ ਸਾਈਨ ਦੇਖ ਰਹੇ ਸੀ। ਕੀ ਮਹਿਸੂਸ ਹੁੰਦਾ ਜਦੋਂ ਇਸ ਤਰ੍ਹਾਂ ਦੀਆਂ ਇਹਦੋਂ ਸਾਈਨ ਦੇਖਦੇ ਹੋ ਜੀ?
ਦੇਖੋ, ਜਦੋਂ ਅਸੀਂ ਇਹ ਸਾਈਨ ਦੇਖਦੇ ਆਂ, ਇਹ ਨਿਸ਼ਾਨ ਦੇਖਦੇ ਆਂ ਕਿ ਗੋਲੀਆਂ ਦੇ ਲੱਗੇ ਨਿਸ਼ਾਨ, ਇਹ ਸਾਡੀ ਕੌਮੀਅਤ ਦੀ ਪਹਿਚਾਣ ਹੈ ਕਿ ਜਿਹੜੀ ਸਾਡੀ ਕੌਮ ਹੈ ਉਹਦਾ ਸਾਡਾ ਇਤਿਹਾਸ ਕੀ ਹੈ। ਔਰ ਸਾਡਾ ਇੱਕ ਇੱਕ ਇਹ ਕੱਲੀ ਕੱਲੀ ਜਿਹੜੀ ਇੱਟ ਲੱਗੀ ਹੈ, ਇਹ ਕੱਲੀ ਕੱਲੀ ਇੱਟ ਦੇ ਵਿੱਚ ਸਿੱਖਾਂ ਦੇ ਸਾਡੇ ਪੁਰਖਿਆਂ ਦਾ ਖੂਨ ਸਿਰ ਲੱਗੇ ਆ ਇਹਨਾਂ ਇਮਾਰਤਾਂ 'ਚ, ਇਹਨਾਂ ਗੁਰੂ ਘਰਾਂ 'ਚ, ਇਹਨਾਂ ਨੀਹਾਂ ਦੇ ਵਿੱਚ। ਪਰ ਅੱਜ ਜਦੋਂ ਇੰਨਾ ਸ਼ਾਨਾਮਤੀ ਇਤਿਹਾਸ ਹੈ, ਵਰਲਡ ਲੈਵਲ ਤੇ ਕਿਤੇ ਸਾਡੇ ਨਾਲ ਦਾ ਇਤਿਹਾਸ ਨਹੀਂ, ਇੰਨੇ ਸ਼ਹੀਦ ਹੈ ਨਹੀਂ ਕਿਸੇ ਕੋਲੇ। ਪਰ ਅੱਜ ਸਾਡੇ ਹੀ ਕੁਝ ਸਾਡੇ ਸਿੱਖ ਭਰਾ ਨੇ ਜਿਹੜੇ ਉਹ ਭਰਾ ਮਾਰੂ ਜੰਗ ਤੇ ਉਤਾਵਲੇ ਨੇ, ਕੇਂਦਰੀ ਏਜੰਸੀਆਂ ਦੇ ਹੱਥ ਠੋਕੇ ਬਣ ਕੇ ਅੱਜ ਉਹ ਸਾਡੀ ਸਿੱਖਾਂ ਦੀ ਇੱਕੋ ਇੱਕ ਪਾਰਲੀਮੈਂਟ ਹੈ ਜਿੱਥੋਂ ਸਾਡੀ ਆਵਾਜ਼ ਬੁਲੰਦ ਹੁੰਦੀ ਹੈ, ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੋ ਕੇ ਕੁੱਲ ਸਿੱਖ ਦੁਨੀਆ ਮੰਨਦੀ ਹੈ। ਪਰ ਸਾਡੇ ਅੱਜ ਕੁਝ ਸਿੱਖ ਭਰਾ ਦਿੱਲੀ ਦੇ ਹੱਥ ਠੋਕੇ ਬਣ ਕੇ ਅੱਜ ਸਾਡਾ ਜਿਹੜਾ ਸੈਸ਼ਨ ਹੈ, ਸਾਡਾ ਬਜਟ ਇਜਲਾਸ ਹੈ ਜਿਹੜਾ, ਉਸ ਨੂੰ ਤਾਰਪੀਡੋ ਕਰਨ ਲਈ, ਦੇਖੋ ਦੁਨੀਆ 'ਚ ਅੱਜ ਮੈਸੇਜ ਜਾਣਾ ਕਿ ਸਾਡੇ ਬੱਚਿਆਂ ਦੀ ਪੜ੍ਹਾਈ ਦੇ ਲਈ ਸਾਡੇ ਜਿੰਨੇ ਯੂਨੀਵਰਸਿਟੀਆਂ, ਕਾਲਜ ਨੇ, ਸਾਡੇ ਇੰਸਟੀਟਿਊਸ਼ਨ ਨੇ ਸਾਡੇ ਸਿੱਖਾਂ ਦੇ, ਉਹਨਾਂ ਸਾਰਿਆਂ ਲਈ ਸਾਡਾ ਅੱਜ ਬਹੁਤ ਕੁਝ ਸਾਡੀ ਪਲੈਨਿੰਗ ਹੈ। ਪਰ ਸਾਡੇ ਉਹ ਭਰਾ ਅੱਜ ਭਰਾ ਮਾਰੂ ਜੰਗ ਕਰਕੇ ਲੋਕਾਂ ਦੇ ਵਿੱਚ ਸਾਨੂੰ ਬਦਨਾਮ ਕਰਨਾ ਚਾਹੁੰਦੇ ਆ ਕਿ ਦੇਖੋ ਕਿ ਸਿੱਖ ਜਿੱਥੇ ਵਿਸਾਖੀ ਦੇ ਪਵਿੱਤਰ ਦਿਹਾੜੇ ਦੀ ਤਿਆਰੀ ਕਰ ਰਹੇ ਨੇ, ਉੱਥੇ ਵਰਲਡ ਲੈਵਲ ਤੇ ਇਹ ਵੀ ਨਾਲ ਬਦਨਾਮੀ ਇਹ ਸਾਡੇ ਭਰਾ ਕਰਾਉਣਗੇ। ਔਰ ਅਸੀਂ ਇਹਨਾਂ ਨੂੰ ਇੱਕ ਮਤਲਬ ਇੱਕ ਨਿਮਾਣੇ ਛੋਟੇ ਭਰਾ ਦੇ ਤੌਰ ਤੇ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਦੇਖੋ, ਤੁਸੀਂ ਖਲਲ ਪਾ ਸਕਦੇ ਹੋ, ਤੁਸੀਂ ਕਿਸੇ ਦਾ ਪ੍ਰੋਗਰਾਮ ਖਰਾਬ ਕਰ ਸਕਦੇ ਹੋ, ਪਰ ਵਰਲਡ ਲੈਵਲ ਤੇ ਜਿਹੜੀ ਸਿੱਖਾਂ ਦੀ ਪਹਿਲਾਂ ਹੀ ਸਾਡੇ ਕਿਰਦਾਰ ਦੀ ਕਿਰਦਾਰ ਕੁਸ਼ੀ ਹੋ ਚੁੱਕੀ ਹੈ, ਉਹਨੂੰ ਸੰਭਾਲਣ ਦਾ ਸਮਾਂ, ਉਹਨੂੰ ਸਾਨੂੰ ਯਤਨ ਕਰਨੇ ਚਾਹੀਦੇ ਨੇ ਕਿ ਕਿਵੇਂ ਅਸੀਂ ਭਰਾ ਮਾਰੂ ਜੰਗ ਚੋਂ ਬਾਹਰ ਨਿਕਲ ਕੇ ਵਰਲਡ ਲੈਵਲ ਤੇ ਅਸੀਂ ਸਿੱਖਾਂ ਦੀ ਵੱਖਰੀ ਪਹਿਚਾਣ ਦੀ ਹੋਂਦ ਦੀ ਇੱਕ ਵਿਆਖਿਆ ਦੇ ਸਕਦੇ ਹਾਂ।
ਲੇਕਿਨ ਜਿਸ ਤਰ੍ਹਾਂ ਹਰਨਾਮ ਸਿੰਘ ਖਾਲਸਾ ਹੋਣਾਂ ਵੱਲੋਂ ਕਿਹਾ ਗਿਆ ਸੀਗਾ ਕਿ ਅਸੀਂ ਇਕੱਠੇ ਹੋ ਕੇ ਉੱਥੇ ਜਾ ਕੇ ਪ੍ਰੋਟੈਸਟ ਕਰਾਂਗੇ, ਜਥੇਦਾਰਾਂ ਦੀ ਬਹਾਲੀ ਦੀ ਆਵਾਜ਼ ਚੁੱਕਾਂਗੇ, ਨਾਲ ਹੀ ਸ਼੍ਰੋਮਣੀ ਕਮੇਟੀ ਦੇ ਕਈ ਮੈਂਬਰ ਵੀ ਨੇ, 42 ਦੇ ਕਰੀਬ ਮੈਂਬਰ ਨੇ ਜਿਨ੍ਹਾਂ ਨੇ ਲਿਖ ਕੇ ਦਿੱਤਾ ਕਿ ਜਥੇਦਾਰਾਂ ਦੀ ਬਹਾਲੀ ਹੋਵੇ। ਤੁਹਾਨੂੰ ਲੱਗਦਾ ਹੈ ਕਿ ਇੱਕ ਸਿਰਫ ਪ੍ਰੋਪੋਗੈਂਡਾ ਹੀ ਸਿਰਜਿਆ ਜਾ ਰਿਹਾ ਕਿ ਲੱਗਦਾ ਕਿ ਵਾਕਈ ਹੀ ਸੁਦ੍ਰਿੜ ਨਜ਼ਰ ਆ ਰਹੇ ਨੇ ਕਿਸੇ?
ਦੇਖੋ, ਮੈਂ ਜਥੇਦਾਰ ਹਰਨਾਮ ਸਿੰਘ ਧੁੰਮਾ ਬੜੇ ਸਤਿਕਾਰਯੋਗ ਨੇ, ਟਕਸਾਲ ਦੇ ਮੁਖੀ ਨੇ, ਪਰ ਮੈਂ ਹਰਨਾਮ ਸਿੰਘ ਧੁੰਮਾ ਜੀ ਨੂੰ ਇੱਕ ਨਿਮਾਣੇ, ਮਤਲਬ ਇੱਕ ਪੰਜਾਬ ਦਾ ਇੱਕ ਵਾਸੀ ਨਾਗਰਿਕ ਹੋਣ ਦੇ ਨਾਤੇ, ਇੱਕ ਸਿੱਖ ਹੋਣ ਦੇ ਨਾਤੇ ਮੈਂ ਇੱਕ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਪੁੱਛਣਾ ਚਾਹੁੰਦਾ ਕਿ ਹਰਨਾਮ ਸਿੰਘ ਧੁੰਮਾ ਜੀ, ਕੀ ਅਗਰ ਤੁਸੀਂ ਪੰਜਾਬ ਇਸ ਸਾਡੇ ਜਿੱਥੋਂ ਤੁਸੀਂ ਸ਼੍ਰੋਮਣੀ ਕਮੇਟੀ ਸਾਡੀ ਟਕਸਾਲ ਸ਼੍ਰੋਮਣੀ ਅਕਾਲੀ ਇੱਕੋ ਸਿੱਕੋ ਦੇ ਜਿਹੜੇ ਪਹਿਲੂ ਨੇ ਟਕਸਾਲ ਵੀ, ਕੀ ਤੁਸੀਂ ਇੱਥੇ ਭਰਾ ਮਾਰੂ ਜੰਗ ਕਰਕੇ ਤੁਸੀਂ ਇੱਥੇ ਮਸਲੇ ਹੱਲ ਕਰਾਉਣੇ ਚਾਹੁੰਦੇ ਹੋ 42 ਮੈਂਬਰ ਲੈ ਕੇ, ਜਾਂ ਤੁਹਾਨੂੰ ਦਿੱਲੀ ਦੇ ਵਿੱਚ ਜਾ ਕੇ ਨਰਿੰਦਰ ਮੋਦੀ ਨਾਲ ਟੱਕਰ ਲੈਣੀ ਚਾਹੀਦੀ ਆ? ਡਿਬਰੂਗੜ੍ਹ 'ਚ ਬੈਠੇ ਸਾਡੇ ਜਿਹੜੇ ਭਰਾ ਬੈਠੇ ਆ, ਅੰਮ੍ਰਿਤਪਾਲ ਤੇ ਉਹਦੇ ਸਾਥੀ ਬੈਠੇ ਨੇ, ਕੀ ਕਦੇ ਉਹਨਾਂ ਦੇ ਹੱਕ 'ਚ, ਹਕੂਕ 'ਚ, ਕੇਂਦਰ ਦੇ ਖਿਲਾਫ ਇਹਨਾਂ ਨੇ ਕੋਈ ਆਵਾਜ਼ ਬੁਲੰਦ ਕੀਤੀ ਆ? ਨਹੀਂ ਕੀਤੀ। ਆਮ ਆਦਮੀ ਪਾਰਟੀ ਨਿੱਤ ਖਾਲਿਸਤਾਨੀ ਕਹਿ ਕੇ ਨੌਜਵਾਨ ਮੁੰਡਿਆਂ ਦੇ ਐਨਕਾਊਂਟਰ ਕਰ ਰਹੀ ਹੈ, ਕੀ ਉਹਨਾਂ ਦੇ ਖਿਲਾਫ ਕੋਈ ਆਵਾਜ਼ ਬੁਲੰਦ ਕੀਤੀ ਆ? ਨਹੀਂ ਕੀਤੀ। ਸੋ ਇਸ ਕਰਕੇ ਹਰਨਾਮ ਸਿੰਘ ਧੁੰਮਾ ਜੀ ਨੂੰ ਇਹ ਜੇ ਕੋਈ ਮਸਲਾ ਹੈ, ਉਹਨਾਂ ਨੂੰ ਅੰਦਰ ਬੈਠ ਕੇ ਵਿਚਾਰ ਕਰਕੇ, ਨਾ ਕਿ ਬਾਹਰ ਸੜਕਾਂ ਤੇ ਰੌਲਾ ਪਾ ਕੇ ਲੋਕਾਂ ਦੀ ਜਾਨ ਮਾਲ ਖਤਰੇ 'ਚ ਪਾ ਕੇ। ਸਾਡੇ ਕਿੱਡੇ ਕਿੱਡੇ ਤਿਉਹਾਰ ਨੇ, ਪਹਿਲਾਂ ਹੋਲਾ ਮਹੱਲਾ ਔਰ ਅੱਜ ਹੁਣ ਵਿਸਾਖੀ ਦੀ ਤਿਆਰੀ ਹੋ ਰਹੀ ਆ, ਕੀ ਇਹਨਾਂ ਦੇ ਵਿੱਚ ਖਲਲ ਪਾ ਕੇ ਕੀ ਟਕਸਾਲ ਦਾ ਸੁਨੇਹਾ ਲੋਕਾਂ ਨੂੰ ਕੀ ਜਾਊਗਾ?
ਲੇਕਿਨ ਉਹ ਕਹਿੰਦੇ ਕਿ ਅਸੀਂ ਸਿਰਫ ਜਥੇਦਾਰਾਂ ਦੀ ਬਹਾਲੀ ਨੂੰ ਲੈ ਕੇ ਇਹ ਪ੍ਰੋਟੈਸਟ ਕਰ ਰਹੇ ਸੀ, ਕਿ ਚਾਹੁੰਦੇ ਨਹੀਂ ਕਿ ਭਰਾ ਮਾਰੂ ਜੰਗ ਹੋਵੇ।
ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਹਰਨਾਮ ਸਿੰਘ ਧੁੰਮਾ ਸਾਹਿਬ ਨੂੰ ਕਿ ਆਹ 6 ਮਹੀਨਿਆਂ ਤੋਂ ਪਹਿਲਾਂ ਜਿੰਨੇ ਜਥੇਦਾਰ ਨਿਯੁਕਤ ਹੋਏ, ਜਿੰਨੇ ਜਥੇਦਾਰ ਰਹੇ, ਉਹ ਵੀ ਤਾਂ ਇਹਨਾਂ ਦੀ ਅਧੀਨਗੀ 'ਚ, ਇਹਨਾਂ ਦੀ ਸਮੀਖਿਆ 'ਚ, ਇਹਨਾਂ ਦੇ ਏਜੰਡੇ ਦੇ ਤਹਿਤ ਲੱਗਦੇ ਰਹੇ। ਉਦੋਂ ਕੀ ਸ਼੍ਰੋਮਣੀ ਕਮੇਟੀ ਸਹੀ ਸੀ ਫਿਰ? ਉਦੋਂ ਕੀ ਸੁਖਬੀਰ ਸਿੰਘ ਬਾਦਲ ਸਹੀ ਸੀ?
ਉਦੋਂ ਕਹਿੰਦੇ ਕਿ ਇੱਕ ਅਕਾਲੀ ਦਲ ਦੇ ਲੀਡਰ ਨੂੰ ਬਚਾਉਣ ਵਾਸਤੇ ਸਾਰਾ ਪ੍ਰੋਪੇਗੈਂਡਾ ਜਿਹੜਾ ਖੜਾ ਕੀਤਾ।
ਨਹੀਂ, ਜਦੋਂ ਤੁਸੀਂ ਟਕਸਾਲ ਦੇ ਮੁਖੀ ਬਣੇ ਉਦੋਂ ਵੀ ਤਾਂ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਸੀ, ਉਦੋਂ ਵੀ ਪ੍ਰਕਾਸ਼ ਸਿੰਘ ਬਾਦਲ ਹੀ ਮੁੱਖ ਮੰਤਰੀ ਸੀਗੇ। ਅੱਜ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਕਮੇਟੀ ਹੀ ਨਿਸ਼ਾਨਾ ਕਿਉਂ ਨੇ? ਇਹ ਜਿੰਨੇ ਆਗੂ ਨੇ, ਇਹਨਾਂ ਨੇ ਸਾਰਿਆਂ ਨੇ ਰਹਿਨਮਾਈ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਦਾ ਪੂਰਾ ਕੱਦ ਉੱਚਾ ਕੀਤਾ। ਭਾਵੇਂ ਕਿਸੇ ਨੇ ਵਜ਼ੀਰੀਆਂ ਮਾਣੀਆਂ ਨੇ, ਬੇਸ਼ੱਕ ਕਿਸੇ ਨੇ ਧਾਰਮਿਕ ਅਹੁਦੇ ਲਏ ਆ, ਪਰ ਜਦੋਂ ਕੋਈ ਸੰਸਥਾ ਨੂੰ ਕਮਜ਼ੋਰ ਕਰਨਾ ਹੈ, ਅੱਜ ਸਮੁੱਚੇ ਰਾਜਸੀ ਧਿਰਾਂ, ਸਮੁੱਚੀਆਂ ਏਜੰਸੀਆਂ ਦੇ ਏਜੰਡੇ ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਹੀ ਕਿਉਂ ਆ? ਮੈਂ ਇਹ ਵੀ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਸਾਡੇ ਸਾਨਾ ਮੱਥੀ ਸਾਡਾ ਇਤਿਹਾਸ ਆ, ਇਹਨੂੰ ਤੁਸੀਂ ਤਾਰਪੀਡੋ ਨਾ ਕਰੋ। ਇੱਕ ਇੱਕ ਗੋਲੀ ਦਾ ਜਿਹੜਾ ਨਿਸ਼ਾਨ ਲੱਗਿਆ ਤੁਹਾਡੇ ਸਾਹਮਣੇ, ਇਹ ਸਾਡੀ ਹਿੱਕ ਤੇ ਲੱਗਿਆ। ਇਹ ਸਾਨੂੰ ਦਰਸਾਉਂਦਾ ਕਿ ਜ਼ਬਰ ਤੇ ਜ਼ੁਲਮ ਦਾ ਮੁਕਾਬਲਾ ਕਿਵੇਂ ਕੀਤਾ। ਪਰ ਅੱਜ ਸਾਨੂੰ ਸਾਡੇ ਹੀ ਵਿੱਚ ਬੈਠੇ ਉਹ ਆਗੂ ਜਿਹੜੇ ਕਿ ਬਹੁਤ ਵੱਡੇ ਧਾਰਮਿਕ ਅਹੁਦਿਆਂ ਤੇ ਬੈਠੇ ਨੇ, ਅੱਜ ਉਹਨਾਂ ਦਾ ਫਰਜ਼ ਬਣਦਾ ਕਿ ਸਿਰ ਜੋੜ ਕੇ ਬੈਠ ਕੇ ਅਗਰ ਕੌਮ ਦੇ ਵਿੱਚ ਕੋਈ ਦੁਬਿਧਾ, ਅੰਦਰ ਬੈਠ ਕੇ ਗੱਲ ਕਰਕੇ ਮਸਲੇ ਨੂੰ ਸੁਲਝਾਇਆ ਜਾਵੇ, ਨਾ ਕਿ ਸੜਕਾਂ ਦੇ ਉੱਪਰ ਅਨਾਉਂਸਮੈਂਟਾਂ ਕਰਕੇ, ਅਖਬਾਰਾਂ 'ਚ ਇਸ਼ਤਿਹਾਰ ਦੇ ਕੇ ਕਿ ਆਓ ਆਪਾਂ ਰੋਸ ਮਾਰਚ ਕਰਨੇ ਨੇ, ਆਓ ਆਪਾਂ ਉੱਥੇ ਫਲਾਣੀ ਚੀਜ਼ ਦਾ ਜਲੂਸ ਕੱਢਣਾ, ਉਹਨਾਂ ਦਾ ਵਿਰੋਧ ਕਰਨਾ। ਕੀ ਵਿਰੋਧ ਕਰਕੇ ਅਗਰ ਕਿਸੇ ਚਾਰ ਬੰਦਿਆਂ ਦਾ ਇੱਥੇ ਸੱਟਾਂ ਲੱਗ ਗਈਆਂ, ਖੂਨ ਖਰਾਬਾ ਹੋ ਗਿਆ, ਕੀ ਸਾਡੀ ਕੌਮ ਦਾ ਜਿਹੜਾ ਸੰਦੇਸ਼ ਆ ਉਹ ਕੀ ਜਾਊਗਾ ਵਿਸਾਖੀ ਵਾਲੇ ਦਿਨਾਂ 'ਚ?
ਜਦੋਂ ਤੁਸੀਂ ਇੱਥੇ ਪਹੁੰਚਦੇ ਹੋ ਹਮੇਸ਼ਾ ਜਦੋਂ ਨਿਸ਼ਾਨ ਦੇਖਦੇ ਹੋ, ਕਦੀ ਦਿਮਾਗ 'ਚ ਕੀ ਚੱਲਦਾ ਉਸ ਸਮੇਂ ਲਈ ਜਦੋਂ
ਦੇਖੋ, ਜਦੋਂ ਨਿਸ਼ਾਨ ਦੇਖਦੇ ਆ ਤਾਂ ਕੁਦਰਤੀ ਤੌਰ ਤੇ ਜਿਹੜਾ ਸਾਡੇ ਪਿੰਡੇ ਤੇ ਸਾਡੇ ਬਜ਼ੁਰਗਾਂ ਨੇ, ਅਸੀਂ ਛੋਟੇ ਹੁੰਦਿਆਂ ਨੇ ਅਸੀਂ ਪੜ੍ਹਿਆ, ਸੁਣਿਆ, ਹੰਢਾਇਆ, 84 ਦੇਖੀ ਆ, ਉਹ ਸਾਡਾ ਤਾਜ਼ਾ ਹੋ ਜਾਂਦਾ ਦੇਖ ਕੇ। ਪਰ ਜਦੋਂ ਅਸੀਂ ਇਹ ਗੱਲਾਂ ਸੁਣਦੇ ਹਾਂ, ਉਹ ਵੀ ਸਾਡੀਆਂ ਤਾਜ਼ੀ ਹੋ ਜਾਂਦੀਆਂ ਨੇ ਕਿ ਅੱਜ ਫੇਰ ਸਾਡੇ 'ਚ ਉਹੋ ਜਿਹੇ ਭਰਾ ਬੈਠੇ ਨੇ।
ਸ਼੍ਰੋਮਣੀ ਕਮੇਟੀ ਵੱਲੋਂ ਲੱਗਦਾ ਕਿ ਵਧੀਆ ਉਪਰਾਲਾ ਕੀਤਾ ਗਿਆ ਜਾਂ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕੀਤੀ ਗਈ ਨਿਸ਼ਾਨ, ਕਿਉਂਕਿ ਮੋਸਟਲੀ ਨਿਸ਼ਾਨ ਜਿਹੜੇ ਖਤਮ ਹੁੰਦੇ ਜਾ ਰਹੇ ਨੇ?
ਦੇਖੋ, ਸ਼੍ਰੋਮਣੀ ਕਮੇਟੀ ਬਹੁਤ ਵੱਡਾ ਇੱਕ ਅਦਾਰਾ ਹੈ, ਇੱਕ ਬਹੁਤ ਵੱਡੀ ਸੰਸਥਾ ਹੈ, ਜਿਹਦੇ 'ਚ ਸੈਂਕੜਿਆਂ ਦੀ ਤਾਦਾਦ 'ਚ ਸਕੂਲ ਚੱਲਦੇ ਨੇ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹਦੇ ਮਤਲਬ ਹੋਰ ਸੰਸਥਾਵਾਂ ਦੇ ਮਤਲਬ ਚੱਲਦੀਆਂ ਨੇ, ਗੁਰਦੁਆਰਾ ਪ੍ਰਬੰਧ ਚੱਲਦੇ ਨੇ। ਔਰ ਇਸ ਅਦਾਰੇ ਨੇ ਬਹੁਤ ਵੱਡਾ ਇਤਿਹਾਸ ਸਾਂਭਿਆ ਔਰ ਸਾਡੀ ਵੀ ਡਿਊਟੀ ਬਣਦੀ ਆ, ਲੋਕਾਂ ਦੀ ਵੀ ਡਿਊਟੀ ਬਣਦੀ ਆ ਕਿ ਅਸੀਂ ਇਸ ਸੰਸਥਾ ਦਾ ਸਾਥ ਦੇਈਏ।
ਪਿਛਲੀ ਵਾਰ ਆਈਪੀਐਸ ਪੀਪੀਐਸ ਨੂੰ ਲੈ ਕੇ ਇੱਕ ਵੱਖਰਾ ਬਜਟ ਰੱਖਿਆ ਗਿਆ ਸੀ। ਕਹਿੰਦੇ ਕਿ ਆਈਪੀਐਸ ਪੀਪੀਐਸ ਤਿਆਰ ਕਰਵਾਏ ਜਾਣ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਬਾਹਰ ਦੇ ਸੂਬਿਆਂ ਤੋਂ ਆ ਕੇ ਇੱਥੇ ਜਿਹੜਾ ਰਾਜ ਕਰਦੇ ਨੇ, ਡੀਸੀ ਬਣਦੇ ਨੇ, ਸੀਪੀ ਬਣਦੇ ਨੇ, ਕੁਝ ਐਸਐਸਪੀ ਬਣਦੇ ਨੇ। ਕਹਿੰਦੇ ਕਿ ਆਈਪੀਐਸ ਪੀਪੀਐਸ ਦੀ ਤਿਆਰੀ ਕਰਵਾਈ ਜਾਵੇ। ਤੁਹਾਨੂੰ ਲੱਗਦਾ ਹੈ ਕਿ ਇਸ ਬਜਟ 'ਚ ਵੀ ਕੋਈ ਨਾ ਕੋਈ ਇਸ ਤਰ੍ਹਾਂ ਨਜ਼ਰ ਆਏਗਾ?
ਦੇਖੋ, ਮੈਂ ਉਹੀ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਸਾਡੇ ਭਰਾ ਵਿਰੋਧ ਤੇ ਉਤਰੇ ਹੋਏ ਨੇ ਸੜਕਾਂ ਤੇ, ਜਿਹੜੇ ਕਿ ਐਸਜੀਪੀਸੀ ਦਾ ਇਹ ਇਜਲਾਸ ਨੂੰ ਰੋਕਣਾ ਚਾਹੁੰਦੇ ਆ, ਉਹਨਾਂ ਦਾ ਫਰਜ਼ ਬਣਦਾ ਕਿ ਉਹਨਾਂ ਦੀਆਂ ਮੰਗਾਂ ਕੀ ਹੋਣ। ਉਹਨਾਂ ਦੀਆਂ ਮੰਗਾਂ ਹੋਣੀਆਂ ਚਾਹੀਦੀਆਂ ਨੇ ਕਿ ਸਾਡੀ ਕੌਮ ਦੇ ਵਿੱਚ ਡਾਕਟਰ, ਆਈਏਐਸ, ਆਈਪੀਐਸ ਬੱਚੇ ਪੈਦਾ ਹੋਣ ਔਰ ਸਾਡੇ ਇੱਥੇ ਪੜ੍ਹਾਏ ਜਾਣ, ਔਰ ਸਾਡੇ ਜਿਹੜੇ ਗਰੀਬ ਸਿੱਖ ਨੇ, ਜਿਨ੍ਹਾਂ ਦੇ ਘਰ ਹੈ ਨਹੀਂ, ਛੱਤ ਹੈ ਨਹੀਂ, ਉਹਨਾਂ ਨੂੰ ਘਰ ਪ੍ਰੋਵਾਈਡ ਕਰਾਏ ਜਾਣ, ਔਰ ਜਿਨ੍ਹਾਂ ਕੋਲ ਰੁਜ਼ਗਾਰ ਹੈ ਨਹੀਂ, ਉਹਨਾਂ ਨੂੰ ਰੁਜ਼ਗਾਰ ਪੈਦਾ ਕੀਤਾ ਜਾਵੇ। ਜਿਹੜੇ ਧਰਮੀ ਫੌਜੀ, ਜਿਹੜੇ 1984 ਦੇ ਪੀੜਤ ਨੇ, ਜਿਹੜੇ ਕਿਸੇ ਨਾ ਕਿਸੇ ਤੌਰ ਤੇ ਕਾਲੇ ਦੌਰ ਦੇ ਪਰਿਵਾਰ ਪੀੜਤ ਨੇ ਇਸ ਪੰਜਾਬ ਪੁਲਿਸ ਵੱਲੋਂ ਜਾਂ ਕੇਂਦਰ ਦੀ ਆਰਮੀ ਵੱਲੋਂ, ਉਹਨਾਂ ਨੂੰ ਸੰਭਾਲਿਆ ਜਾਵੇ। ਉਹ ਮੰਗਾਂ ਰੱਖ ਕੇ ਸ਼੍ਰੋਮਣੀ ਕਮੇਟੀ ਕੋਲੇ ਆਉਣ ਔਰ ਸਿਰ ਜੋੜ ਕੇ ਬੈਠਣ। ਉਹ ਟਕਸਾਲ ਦਾ ਫਰਜ਼ ਬਣਦਾ ਕਿ ਧਰਮ ਪ੍ਰਚਾਰ ਕਿਵੇਂ ਕਰਨਾ, ਨਾ ਕਿ ਅੱਜ ਬਜਟ ਇਜਲਾਸ ਹੈ ਜਿਹੜਾ ਇਜਲਾਸ ਹੋ ਰਿਹਾ, ਜਿਹੜਾ ਕਿ ਕੌਮ ਨੂੰ, ਬੱਚਿਆਂ ਨੂੰ, ਸਾਡੇ ਸੰਸਥਾਵਾਂ ਨੂੰ ਬਹੁਤ ਕੁਝ ਮਿਲਣਾ, ਨਾ ਕਿ ਇਹਨੂੰ ਰੋਕਿਆ ਜਾਵੇ। ਸੋ ਸਿਰ ਜੋੜ ਕੇ ਬੈਠਣ ਦੀ ਕੌਮ ਨੂੰ ਲੋੜ ਆ। ਅੱਜ ਕੌਮ ਬਹੁਤ ਦੁਬਿਧਾ 'ਚ, ਬਹੁਤ ਦੁਚਿੱਤੀ 'ਚੋਂ ਲੰਘ ਰਹੀ ਹੈ ਔਰ ਨੌਜਵਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹੀਦਾ ਕਿ ਅਸੀਂ ਇਕਮੁੱਠ ਹੋ ਕੇ ਅੰਦਰ ਬੈਠ ਕੇ ਵੀ ਅਸੀਂ ਮਸਲੇ ਸੁਲਝਾ ਸਕਦੇ ਹਾਂ ਸੜਕ ਦੀ ਬਜਾਏ।
ਬਿਲਕੁਲ ਬਿਲਕੁਲ, ਸੋ ਧੰਨਵਾਦ ਜੀ। ਸੋ ਤੁਸੀਂ ਲਗਾਤਾਰ ਹੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇਹ ਉਹ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਉੱਪਰ ਜਿਹੜਾ ਹੈ ਜ਼ਰੂਰ ਉਸ ਵੇਲੇ 1984 ਦੇ ਵਿੱਚ ਜਿਹੜੀ ਸੀਗੀ ਗੋਲੀ ਜਿਹੜੀ ਸੀਗੀ ਚੱਲੀ ਸੀ ਔਰ ਬਹੁਤ ਸਾਰੇ ਨਿਸ਼ਾਨ ਜਿਹੜੇ ਸਨ ਇੱਥੇ ਅੱਜ ਵੀ ਵੇਖਣ ਨੂੰ ਮਿਲਦੇ ਨੇ। ਲੇਕਿਨ ਕਿਤੇ ਨਾ ਕਿਤੇ ਉਹ ਨਿਸ਼ਾਨ ਅੱਜ ਵੀ ਫਿੱਕੇ ਹੁੰਦੇ ਹੋਏ ਇਸ ਕਰਕੇ ਨਜ਼ਰ ਆ ਰਹੇ ਨੇ ਕਿਉਂਕਿ ਹਰਨਾਮ ਸਿੰਘ ਖਾਲਸਾ ਵੱਲੋਂ ਜਿਹੜਾ ਸੀਗਾ ਉਹ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਬਾਹਰ ਆ ਕੇ ਪ੍ਰਦਰਸ਼ਨ ਕਰਨ ਦੀ ਗੱਲ ਜਿਹੜੀ ਸੀਗੀ ਉਹ ਕੀਤੀ ਗਈ। ਲੇਕਿਨ ਅੱਜ ਵੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉਹ ਨਿਸ਼ਾਨ ਅੱਜ ਵੀ ਮੌਜੂਦ ਨੇ ਜਿਨ੍ਹਾਂ ਨੂੰ ਵੇਖ ਕੇ ਸ਼ਾਇਦ 84 ਲੋਕਾਂ ਨੂੰ ਯਾਦ ਹੁੰਦੀ ਹੋਵੇ ਤੇ ਹਾਲਾਤ ਕਿਸ ਤਰ੍ਹਾਂ ਦੇ ਬਣਦੇ ਹੋਣਗੇ ਸ਼ਾਇਦ ਤੁਸੀਂ ਆਪ ਵੀ ਸੋਚ ਸਕਦੇ ਹੋ। ਲੇਕਿਨ ਕਿਤੇ ਨਾ ਕਿਤੇ ਜੋ ਇਹ ਖਾਸ ਜਾਣਕਾਰੀ ਸੀ ਇਸ ਕਰਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਤਾਂ ਜੋ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸ਼੍ਰੋਮਣੀ ਕਮੇਟੀ ਵੱਲੋਂ ਜਿੱਥੇ ਅਲੱਗ-ਅਲੱਗ ਕੰਮ ਕੀਤੇ ਜਾ ਰਹੇ ਨੇ, ਉੱਥੇ ਹੀ ਜਿਹੜੇ ਇਤਿਹਾਸ ਨੇ ਉਹਨਾਂ ਨੂੰ ਵੀ ਸਾਂਭਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਨਾਲ ਨਾਲ ਇਸ ਜਗ੍ਹਾ ਉੱਤੇ ਬਹੁਤ ਸਾਰੇ ਗੋਲੀਆਂ ਦੇ ਨਿਸ਼ਾਨ ਨੇ, ਨੰਬਰ ਵੀ ਲਿਖੇ ਗਏ ਨੇ ਤਾਂ ਜੋ ਕਿ ਲੋਕਾਂ ਨੂੰ ਉਹ ਦਿਨਾਂ ਨੂੰ, ਉਹ ਕਾਲੀਆਂ ਕਾਲੀ ਰਾਤਾਂ ਜਿਹੜੀਆਂ ਨੇ, ਕਾਲੀ ਦਿਨ ਜਿਹੜੇ ਨੇ, ਉਹਨਾਂ ਨੂੰ ਯਾਦ ਕੀਤਾ ਜਾ ਸਕੇ ਅਤੇ ਸਿੱਖ ਕੌਮ ਇਸ ਤੋਂ ਸੇਧ ਜਿਹੜੀ ਹੈ ਉਹ ਲੈ ਸਕੇ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।